ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਬਾਬਾ ਸੱਚੇ ਪਾਤਸ਼ਾਹ, ਮਿਹਰਾਂ ਭਰਿਆ ਹੱਥ ਰੱਖੀ ਬੱਚਿਆਂ ਤੇ, ਤੰਦਰੁਸਤੀਆਂ ਬਖਸ਼ੀ ਬਾਬਾ। ਸੀਜ਼ਨ ਦਾ ਟਾਈਮ ਆ, ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੀ ਬਾਬਾ। ਰੌਣਕ ਵੀ ਪੜ੍ਹਾਈ ਤੇ ਬਹੁਤ ਧਿਆਨ ਦੇ ਰਹੀ ਆ। ਮਣੀ ਦਾ ਤੁਹਾਨੂੰ ਪਤਾ ਹੀ ਆ ਵੀ ਬਹੁਤ ਲਗਨ ਨਾਲ ਕੰਮ ਕਰ ਰਿਹਾ। ਇਹਨਾਂ ਦੀਆਂ ਮਿਹਨਤਾਂ 'ਚ ਬਰਕਤਾਂ ਪਾਈ। ਸਤਨਾਮ ਸ੍ਰੀ ਵਾਹਿਗੁਰੂ। ਜਵਾਕ ਜੇ ਹਜੇ ਤੱਕ ਨਹੀਂ ਆਏ, ਪਤਾ ਨਹੀਂ ਕਿੱਧਰ ਗਏ ਆ। ਅੱਜ ਮਣੀ ਵੀ ਨਹੀਂ ਆਇਆ ਘਰੇ ਹਜੇ।
ਉਹ ਹਾਂ ਬਈ, ਕੀ ਕਰਦੀ ਹੈ ਮੇਰੀ ਮਾਂ?
ਆ ਗਿਆ ਮਣੀ ਪੁੱਤ ਘਰੇ?
ਆ ਗਿਆ ਮਾਤਾ।
ਕਿੱਥੇ ਰਹਿ ਗਿਆ ਸੀ, ਇੰਨਾ ਲੇਟ ਹੋ ਗਿਆ?
ਉਹ ਮਾਤਾ ਇੱਥੇ ਹੀ ਗਿਆ ਸੀ ਜੀਤੇ ਵਾਲਾ ਬਸ।
ਅੱਛਾ।
ਤੇ ਉਹ ਵਿਚਾਰੇ ਦਾ ਨਾ ਪਿਛਲਾ ਕਿੱਲਾ ਰਹਿ ਗਿਆ ਕਣਕ ਵਾਲਾ ਵੱਢਣ ਵਾਲਾ।
ਅੱਛਾ।
ਤੇ ਥੋੜੀ ਤੂੜੀ ਰਹਿੰਦੀ ਹੈ।
ਠੀਕ ਹੈ।
ਕਹਿੰਦਾ ਯਾਰ ਜਦੋਂ ਤੁਹਾਡੀ ਅਹ ਮੇਰੀ ਤੂੜੀ ਬਣ ਗਈ ਨਾ, ਤੁਹਾਡੀ ਨਾਲ ਦੀ ਨਾਲ ਬਣਾ ਦੂੰ ਤੂੜੀ ਕਹਿੰਦਾ।
ਮਿਹਨਤੀ ਆ ਉਹ ਵੀ ਮੁੰਡਾ।
ਹਾਂ, ਮਿਹਨਤੀ ਬਹੁਤ ਆ ਮਾਤਾ, ਵੇਲਾ ਕਿੰਨਾ ਸਾਥ ਦਿੰਦਾ ਨਾ ਆਪਣਾ।
ਬਹੁਤ ਚੰਗਾ ਮੁੰਡਾ। ਅੱਜ ਕੱਲ ਕਿੱਥੇ ਪੁੱਤ ਇਹੋ ਜਿਹੇ ਵਾ, ਹਨਾ? ਤੈਨੂੰ ਪਤਾ ਇਨਸਾਨ ਹੈਗੇ ਆ, ਲੋਕਾਂ ਦੇ ਨਸ਼ਿਆਂ ਦੇ ਪੁੱਤ ਪੱਟੇ ਪਏ ਆ।
ਹਾਂ ਬਿਲਕੁਲ ਮਾਤਾ।
ਹੈਂ?
ਨਾਲੇ ਨਾ ਥੋੜੀ ਜ਼ਮੀਨ ਵਾਲਿਆਂ ਨੂੰ ਕਿੱਥੇ ਸਾਧਨ ਮਿਲਦੇ ਆ।
ਇੱਜ਼ਤ ਨੂੰ ਵੀ ਘਰ ਬਾਰ ਚ ਵਾੜਨ ਵਾਲਾ ਮੁੰਡਾ ਹਨਾ, ਆਪਣੇ ਮਟਿਆਰ ਕੁੜੀ ਆ, ਭੈਣ ਨੂੰ ਭੈਣ ਕਹਿ ਕੇ ਗੱਲ ਕਰਦਾ। ਉਹ ਵੀ ਸਿਆਣਾ, ਚੱਲ ਤੇਰਾ ਭਰਾਵਾਂ ਵਾਂਗੂ ਸਾਥ ਦਿੰਦਾ ਗਾ।
ਹਾਂ ਇਹ ਗੱਲ। ਹਾਂ ਮਾਤਾ ਸਹੀ ਹੈ।
ਹਾਂ, ਚੱਲ ਕੋਈ ਨਹੀਂ ਪੁੱਤ, ਉਹਨੇ ਆਪਣਾ ਇੰਨਾ ਕਰਾਇਆ ਹਨਾ, ਕੋਈ ਨਹੀਂ, ਲੱਗ ਲਗਾ ਕੇ ਉਹਦੇ ਨਾਲ ਤੂੰ ਵੀ ਕਰਾ।
ਹੂੰ। ਨਹੀਂ ਮਾਤਾ, ਮੈਂ ਤਾਂ ਪੂਰਾ ਹੀ ਕਰਾਉਣਾ। ਤੇ ਹੁਣ ਵੇਖ ਲਓ ਤੁਸੀਂ, ਜਿਵੇਂ ਹੁਣ ਆਪਣੇ ਕੋਲ ਟਰਾਲੀ ਨਹੀਂ ਮਿਲੀ ਸੀ ਤੇ ਆਪਦੇ ਮਾਮੇ ਕੇ ਪਿੰਡੋਂ ਮੰਗਾ ਕੇ ਟਰੈਕਟਰ ਟਰਾਲੀ ਆਪਣੀ ਕਣਕ ਢੋਈ ਆ ਬੰਦੇ ਨੇ।
ਹਾਂ। ਹਾਂ, ਤੇ ਇਦੂ ਵੱਧ ਪੁੱਤ ਕੌਣ ਸਾਥ ਦਿੰਦਾ? ਆਪਦਾ ਸਕਾ ਭਾਈ ਨਹੀਂ ਦਿੰਦਾ, ਉਹ ਭਾਈਆਂ ਨਾਲੋਂ ਵੱਧ ਕੇ ਕਰੀ ਜਾਂਦਾ। ਕੋਈ ਨਹੀਂ।
ਉਹੀ ਤਾਂ ਗੱਲ ਹੈ ਜੀ।
ਹਾਂ,
ਕੀ ਗੱਲਾਂ ਕਰਨ ਡਏ ਜੇ ਮਾਂ ਪੁੱਤ?
ਆ ਜਾ ਪੁੱਤ, ਆ ਜਾ, ਆ ਜਾ।
ਸਤਿ ਸ਼੍ਰੀ ਅਕਾਲ ਬੇਬੇ।
ਆ ਗਿਆ ਲੰਮੀਆਂ ਉਂਗਲਾਂ ਵਾਲਾ।
ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਆ? ਠੀਕ ਆ ਪੁੱਤ ਘਰੇ ਸਾਰੇ?
ਹਾਂਜੀ ਬੀਬੀ, ਵਧੀਆ ਵਧੀਆ, ਤੁਸੀਂ ਠੀਕ ਹੋ?
ਹਾਂ ਹਾਂ ਵਧੀਆ ਪੁੱਤ, ਆਪਣੇ ਸੁਣਾ।
ਹੋਰ ਬਜੀਤੇ ਕੀ ਹਾਲ ਹੈ?
ਅ, ਠੀਕ ਹੈ ਮਣੀ, ਹੋਰ ਕੀ ਹਾਲ ਜੀ?
ਤੇਰੀਆਂ ਤਾਰੀਫਾਂ ਕਰ ਰਹੇ ਸੀ।
ਅੱਛਾ।
ਹਾਂ, ਮੈਂ ਦੱਸਦਾ ਸੀ ਮਾਤਾ ਨੂੰ, ਮੈਂ ਕਿਹਾ ਅੱਜ
ਕਾਹਦੀਆਂ ਤਰੀਫਾਂ ਪੁੱਤਾਂ ਦੀਆਂ? ਮਾਵਾਂ ਪੁੱਤਾਂ ਦੀਆਂ ਪੁੱਤ ਤਰੀਫਾਂ ਹੀ ਕਰਦੀਆਂ ਹੁੰਦੀਆਂ।
ਇਹ ਤਾਂ ਗੱਲ ਹੈਗੀ ਆ ਮਾਤਾ।
ਬਿਲਕੁਲ ਜੀ ਬਿਲਕੁਲ।
ਹੈਂ, ਜੇ ਪੁੱਤ ਚੰਗੇ ਕੰਮ ਕਰਨਗੇ, ਮਾਵਾਂ ਤਰੀਫਾਂ ਹੀ ਕਰਨਗੀਆਂ।
ਮਣੀ।
ਯਾਰ ਮੈਂ ਇਹ ਗੱਲ ਕਹਿੰਦਾ ਸੀ ਮਾਤਾ ਨੂੰ, ਮੈਂ ਕਿਹਾ ਵੇਖ ਲੈ ਵੀ ਕੱਲ ਆਪਾਂ ਨੂੰ ਮੌਕੇ ਤੇ ਟਰੈਕਟਰ ਟਰਾਲੀ ਵੀ ਨਹੀਂ ਮਿਲੀ ਤੇ ਤੂੰ ਆਪਦੇ ਮਾਮੇ ਕੇ ਪਿੰਡੋਂ ਸੰਦ ਲੈ ਕੇ ਆਇਆ ਹਨਾ।
ਸਾਡੇ ਢੋਲ 'ਚ ਦੋ ਮਣ ਕਣਕ ਪੈ ਗਈ ਯਾਰ, ਤੇ ਨਹੀਂ ਤੈਨੂੰ ਪਤਾ ਮੌਸਮ ਦਾ ਬਈ ਕੀ ਹਾਲ ਆ ਯਾਰ, ਗੜੇ ਪਈ ਜਾਂਦੇ ਕਿਤੇ ਕਿਤੇ, ਮਾਂ ਅੱਗ ਲੱਗੀ ਜਾਂਦੀ ਹੈ।
ਹੋਰ ਪੁੱਤ ਕਾਹਾ ਮੋਬਾਈਲਾਂ 'ਚ ਦੱਸੀ ਜਾਂਦੇ ਸੀ ਆ, ਕੱਲ ਗਵਾਂਢੀਆਂ ਦਾ ਵੀ ਮੁੰਡਾ ਜਿਹਾ ਕਰੀ ਜਾਂਦਾ ਸੀਗਾ, ਪਤਾ ਨਹੀਂ ਕਿਹੜੇ ਪਿੰਡ ਅਖੇ ਅੱਗ ਲੱਗ ਗਈ, ਬਾਰਾਂ ਕਿੱਲੇ ਵਾਹਣ ਮੱਚ ਗਿਆ।
ਹਾਂ, ਕਿਵੇਂ ਵਿ- ਵਿਚਾਰੇ ਨੇ ਪਾਲੀ ਹੋਣੀ ਆ ਪੁੱਤਾਂ ਵਾਂਗੂ ਫਸਲ।
ਉਹੀ ਆਣੇ ਕਿਵੇਂ ਅਗਲਾ ਪੁੱਤਾਂ ਵਾਂਗੂ ਪਾਲਦਾ, ਹੁਣ ਨਿੱਕਿਆਂ ਨਿੱਕਿਆਂ ਨੂੰ ਅਗਲਾ ਮਾਂ ਪਿਓ ਧੀਆਂ ਪੁੱਤਾਂ ਵਾਂਗੂ ਪਾਲਦਾ।
ਤੇਰੀਆਂ ਤਾਰੀਫਾਂ ਹੋ ਰਹੀਆਂ ਬਾਈ, ਤੂੰ ਸਾਡਾ ਸਾਥ ਦਿੰਦਾ।
ਉਹ ਵੀਰਿਆ, ਉਹ ਇਹ ਮੇਰਾ ਫਰਜ਼ ਹੈ, ਤੂੰ ਮੇਰਾ ਭਰਾ ਹੈ।
ਮੰਨਦੇ ਆ। ਅੱਜ ਕੱਲ ਬਾਈ ਕਲਯੁਗੀ ਦੁਨੀਆ 'ਚ ਨਾ ਕੋਈ ਨਹੀਂ ਕਿਸੇ ਦਾ ਇੰਨਾ ਕਰਦਾ ਜਿੱਤੇ। ਚਲੋ ਹੁਣ ਤੇਰੀ ਤੂੜੀ ਤੇ ਕਣਕ ਉਹ ਪਿਛਲੇ ਕਿੱਲੇ ਹੀ ਰਹਿੰਦੀ ਐ, ਉਹ ਬਣਵਾ ਕੇ ਲਿਆਉਣੀ ਆ ਆਪਾਂ, ਤੇ ਫਿਰ ਸਾਡੀ ਤੂੜੀ ਬਣਾ ਕੇ ਮੇਰਾ ਵੀਰ ਅੰਦਰ ਪਵਾ ਦੀ।
ਪਰ ਤੂੰ ਵੀ ਤਾਂ ਮੇਰਾ ਕਰਦਾ ਹੀ ਹੈ। ਉਹ ਤੂੰ ਫਿਕਰ ਨਾ ਕਰ, ਉਹ ਮੇਰੀ ਜ਼ਿੰਮੇਵਾਰੀ ਹੈ।
ਅੱਜ ਪੁੱਤ ਆਪਣੇ ਰੌਣਕ ਹੀ ਨਹੀਂ ਆਈ, ਕੀ ਗੱਲ ਹੋ ਗਈ? ਉਹ ਬੜੀ ਲੇਟ ਹੋ ਗਈ।
ਆਹ ਰੌਣਕ ਵੀ ਲੇਟ ਹੋ ਗਈ ਹੈ ਨਾ, ਅੱਗੇ ਤਾਂ ਟਿਊਸ਼ਨ ਤੋਂ ਇਸ ਟਾਈਮ ਆ ਜਾਂਦੀ ਹੈ।
ਹਾਂ, ਅੱਗੇ ਤਾਂ ਆ ਜਾਂਦੀ ਆ।
ਅਰੇ ਬੱਸ ਹੀ ਨਾ ਮਾਤਾ ਲੇਟ ਹੋ ਗਈ ਹੋਵੇ।
ਪਤਾ ਨਹੀਂ ਪੁੱਤ, ਪਤਾ ਕਰਨ ਵਾਲਾ।
ਹਾਏ ਓਏ ਰੱਬਾ, ਕਿੰਨੀ ਗਰਮੀ ਹੋਈ ਪਈ ਆ। ਉੱਤੋਂ ਬੱਸ ਵਾਲਿਆਂ ਨੇ ਲਹੂ ਪੀਤਾ ਹੋਇਆ। ਕਦੇ ਕਹਿ ਦਿੰਦੇ ਪੰਜ ਮਿੰਟ ਲੇਟ ਆਉਂਦੇ ਆ, ਕਦੇ ਦਸ ਮਿੰਟ ਜਲਦੀ ਆ ਜਾਂਦੇ ਆ। ਇਹਨਾਂ ਦਾ ਵੀ ਕੁਛ ਕਰਨਾ ਹੀ ਪੈਣਾ।
ਲੈ ਭੈਣ ਵੀ ਆ ਗਈ।
ਜਾ ਜਾ ਵੀਰੇ, ਪਾਣੀ ਲੈ ਕੇ ਦੇ ਮੈਨੂੰ।
ਪਾਣੀ ਤੈਨੂੰ ਕਿਉਂ, ਕਣਕ ਵੱਢ ਕੇ ਆਈ ਐ? ਪਾਣੀ ਲੈ ਕੇ ਆਵਾਂ ਮੈਂ ਤੇਰੇ ਵਾਸਤੇ?
ਦੇਖ ਲਓ ਮੰਮੀ, ਸਮਝਾ ਲਿਆ ਕਰੋ ਮਾੜਾ ਮੋਟਾ ਇਹਨੂੰ।
ਯਾਰ ਕੋਈ ਕੰਮ ਕਰਕੇ ਆਈ, ਮੰਨਿਆ ਕਣਕ ਵੱਢਿਆ ਹੋਇਆ, ਚਾਰ ਅੱਖਰ ਪੜ੍ਹ ਕੇ ਆਈ ਐ, ਕਹਾਂ ਲੈ ਕੇ ਮੈਂ ਪਾਣੀ ਯਾਰ ਮੈਂ।
ਓਏ ਪੜਨਾ ਕਿਹੜਾ ਸੌਖਾ, ਲਿਆ ਦੇ ਵਿਚਾਰੀ ਨੂੰ ਗਲਾਸ ਪਾਣੀ ਦਾ।
ਐਵੇਂ ਨਾ ਕੁੱਕੜਾਂ ਵਾਂਗੂ ਲੜੀ ਜਾਇਆ ਕਰੋ ਸਾਰਾ ਦਿਨ। ਪਾਣੀ ਮੈਂ ਲਿਆ ਦਿੰਨੀ ਆ, ਤੁਸੀਂ ਪੀਣਾ ਪੁੱਤ? ਜੀਤੇ ਤੂੰ ਪੀਣਾ ਪੁੱਤ ਪਾਣੀ?
ਨਾ ਬੀਬੀ ਬਸ, ਮੈਂ ਨਹੀਂ ਪੀਣਾ ਕੀ ਐ ਮੈਂ।
ਹੋਰ ਦੱਸੋ ਵੀਰੇ, ਕਿਵੇਂ ਹੋ ਤੁਸੀਂ?
ਹਾਂ ਠੀਕ ਹੈ ਭੈਣ।
ਖੇਤ ਦਾ ਕੰਮ ਵਧੀਆ ਚੱਲੀ ਜਾਂਦਾ ਆਪਣਾ?
ਹਾਂ, ਵਧੀਆ ਚੱਲੀ ਜਾਂਦਾ।
ਚਲੋ ਵਧੀਆ।
ਤੁਹਾਡੀ ਪੜ੍ਹਾਈ ਵਧੀਆ ਚੱਲਦੀ ਆ? ਚਲੋ ਸ਼ੁਕਰ ਹੈ, ਸ਼ੁਕਰ।
ਹਾਂਜੀ, ਹੁਣ ਹੁਣ ਤਾਂ ਬਸ ਮੇਰਾ ਐਮਏ ਦਾ ਰਿਜ਼ਲਟ ਆਉਣ ਵਾਲਾ ਹੈ।
ਚਲੋ ਕਰੂ ਬਾਬਾ ਭਲੀ।
ਹਾਂਜੀ।
ਕਰੂਗਾ ਭਲੀ ਯਾਰ, ਪੜ੍ਹਦੀ ਤਾਂ ਬਹੁਤ ਆ, ਪਰ ਥੋੜੀ ਜਿਹੀ ਨਾ ਬਾਈ ਕਮਲੀ ਯਾਰ।
ਆਹ ਦੇਖ ਲਓ, ਐਂ ਕਰਦਾ ਰਹਿੰਦਾ ਸਾਰਾ ਦਿਨ।
ਤੂੰ ਦੱਸ ਕਿੰਨੇ ਟਾਈਮ ਸਾਡੇ ਘਰੇ ਆਉਣਾ ਯਾਰ, ਲੱਗਦੀ ਨਾ ਮਾੜੀ ਜੀ ਕਮਲੀ।
ਮੈਨੂੰ ਤਾਂ ਨਹੀਂ ਲੱਗਦੀ ਬਈ, ਤੈਨੂੰ ਲੱਗਦੀ ਹੈ।
ਹੁਣ ਤੁਸੀਂ ਦੋਵੇਂ ਭੈਣ ਭਰਾ ਆਪਸ ਵਿੱਚ ਰਲ ਗਏ।
ਆ ਲੈ ਪੁੱਤ ਪਾਣੀ। ਤੂੰ ਪੀਣਾ ਮਣੀ?
ਨਹੀਂ ਬਸ ਮਾਤਾ,
ਤੂੰ ਜੀਤੇ?
ਨਾ ਬੀਬੀ ਬਸ।
ਚੱਲ ਫਿਰ ਆਪਾਂ ਖੇਤ ਹੀ ਗੇੜਾ ਮਾਰ ਕੇ ਆਉਂਦੇ ਹਾਂ।
ਚਾਹ ਬਣਾ ਲੈਨੇ ਪੁੱਤ ਹੋਰ।
ਨਾ ਨਾ ਨਾ, ਚੱਲ ਮਣੀ ਖੇਤ ਪੱਟ ਖੜ ਜਾ।
ਹੋਰ ਆਪਾਂ ਚੱਲ ਗਏ ਯਾਰ।
ਬੋਲ।
ਚੱਲ ਆਪਾਂ ਚੱਲਦੇ ਆ ਖੇਤ ਯਾਰ, ਇਹਨਾਂ ਨੂੰ ਮਾਮਾ ਧੀਆਂ ਨੂੰ ਕਰਨ ਦੇ ਗੱਲਾਂ ਬਾਈ।
ਹਾਂ ਯਾਰ, ਥੋੜੇ ਨਾ ਪੱਠੇ ਭਰਨ ਵਾਲੇ ਆ।
ਉਹ ਨਾ ਹੀ ਹੁਣੇ ਆਪਣੀਆਂ ਸੁਣਨ ਭਰਾਵਾ।
ਚੱਲ।
ਚਾਹ ਪਾਣੀ ਬਣਾ ਲੈਣੀ ਆ, ਚਾਹ ਪੀ ਕੇ ਵਗ ਜਾਓ।
ਨਾ ਬੀਬੀ ਬਸ ਆ ਗਏ ਸੀ ਦਸਾਂ ਮਿੰਟਾਂ 'ਚ।
ਚੱਲ ਧਿਆਨ ਨਾਲ ਜਾਇਓ ਪੁੱਤ।
ਮੰਮੀ, ਬੱਸਾਂ ਵਾਲਾ ਨਾਲ ਗੱਲ ਕਰੋ, ਕੋਈ ਇਹਨਾਂ ਦਾ ਪੱਕਾ ਟਾਈਮ ਹੀ ਨਹੀਂ ਹੈਗਾ ਗਾ।
ਪੁੱਤ ਹੁਣ ਮੈਂ ਮੰਮੀ ਬੱਸਾਂ ਲੈਣਾ ਕੀ ਗੱਲ ਕਰੇ ਦੱਸ, ਬੱਸਾਂ ਨੇ ਤਾਂ ਜਿਹੜੇ ਟਾਈਮ ਤੇ ਆਉਣਾ, ਗਰਮੀ ਆ, ਕੀ ਕਰਿਆ ਜਾਵੇ ਫਿਰ ਹੁਣ। ਹੋਰ ਪੜ੍ਹਾਈ ਕਿਵੇਂ ਚੱਲੀ ਜਾਂਦੀ ਹੈ?
ਵਧੀਆ ਚੱਲੇ ਆਂਦੀ ਆ ਹੁਣ ਤਾਂ ਮੰਮੀ। ਹੁਣ ਤਾਂ ਬਸ ਮੈਂ ਐਮਏ ਤੋਂ ਬਾਅਦ ਬੀਐਡ ਕਰਨ ਸ਼ੁਰੂ ਕਰਨੀ ਆ।
ਚੱਲ ਆਏ ਤਾਂ ਮੇਰੀ ਧੀ ਬਾਹਲੀ ਸਿਆਣੀ ਹੈ। ਅੱਛਾ ਮੇਰੀ ਗੱਲ ਸੁਣ ਪੁੱਤ, ਉਹ ਤਾਂ ਤੂੰ ਮੈਨੂੰ ਗੱਲ ਕਰਨ ਨਹੀਂ ਦਿੰਦੀ, ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ।
ਹੁਣ ਤੂੰ ਵਿਆਹ ਦੀ ਗੱਲ ਨਾ ਕਰਨ ਬੈਠ ਜੀ, ਤੇਰੀ ਜ਼ਰੂਰੀ ਗੱਲ ਇਹੀ ਹੁੰਦੀ ਹੈ।
ਤੇ ਪੁੱਤ ਫਿਰ ਹੁਣ ਉਹ ਤਾਂ ਇੱਕ ਦਿਨ ਕਰਨਾ ਹੀ ਆ।
ਤੁਹਾਨੂੰ ਪਤਾ ਨਾ ਮੈਂ ਹਜੇ ਪੜ੍ਹਨਾ ਹੈ, ਪੜ੍ਹ ਲਿਖ ਕੇ ਮੈਂ ਸਰਕਾਰੀ ਨੌਕਰੀ ਲੱਗਣਾ ਹੈ ਤੇ ਫਿਰ ਮੈਂ ਇਸ ਘਰ ਨੂੰ ਤੇ ਤੁਹਾਨੂੰ ਖੁਸ਼ੀਆਂ ਹੀ ਖੁਸ਼ੀਆਂ ਦੇਣੀਆਂ ਨੇ।
ਪੁੱਤ ਮੈਂ ਤੇਰੀ ਗੱਲ ਨਾਲ ਸਹਿਮਤ ਆ, ਪਰ ਹੁਣ ਤੂੰ ਐਂ ਦੇਖ ਹਨਾ, ਛੋਟੇ ਹੁੰਦਿਆਂ ਨੂੰ ਹੁਣ ਤੁਹਾਡਾ ਪਿਓ ਛੱਡ ਕੇ ਤੁਰ ਗਿਆ, ਮੈਂ ਕਿੰਨਾ ਔਖਾ ਨਾਲ ਤੁਹਾਨੂੰ ਪਾਲਿਆ, ਪਸ਼ੂਆਂ ਦੇ ਵਿੱਚ ਦੁੱਧ ਵੇਚ ਵੇਚ ਕੇ ਕਿਵੇਂ ਪਾਲਿਆ। ਆ ਤੇਰਾ ਭਰਾ ਨਿੱਕੇ ਜਿਹੇ ਨੇ ਬਾਰਾਂ ਕੀਤੀਆਂ, ਤੇਰੀ ਖਾਤਰ ਉਹਨੇ ਪੜ੍ਹਾਈ ਛੱਡਤੀ ਵੀ ਮੈਂ ਭੈਣ ਨੂੰ ਪੜ੍ਹਾ ਲਾਂ। ਪਰ ਪੁੱਤ ਹੁਣ ਅਸੀਂ ਜੇ ਤੈਨੂੰ ਪੜ੍ਹਾਉਂਦੇ ਆ ਤੇ ਤੇਰੀ ਕਮਾਈ ਥੋੜ੍ਹੀ ਖਾਵਾਂਗੇ। ਕਦੇ ਮਾਂ ਪਿਓ ਸੁਣਿਆ ਕਮਲੀਏ ਧੀਆਂ ਦੀਆਂ ਕਮਾਈਆਂ ਖਾਂਦਾ?
ਕੋਈ ਗੱਲ ਨਹੀਂ ਮਾਂ, ਲੋਕੀ ਤਾਂ ਕਹਿੰਦੇ ਹੀ ਰਹਿੰਦੇ ਨੇ, ਲੋਕਾਂ ਦਾ ਕੀ ਹੈ। ਮੈਂ ਨੌਕਰੀ ਲੱਗ ਕੇ ਤੁਹਾਨੂੰ ਖੁਸ਼ੀਆਂ ਹੀ ਦਊਂਗੀ, ਮੈਂ ਨਹੀਂ ਵਿਆਹ ਕਰਾਉਣਾ ਗਾ।
ਪੁੱਤ ਧੀਆਂ ਰਾਜੇ ਰਾਣਿਆਂ ਨੇ ਨਹੀਂ ਰੱਖੀਆਂ, ਅਸੀਂ ਕੌਣ ਰੱਖ ਲਾਂਗੇ ਤੈਨੂੰ? ਤੇਰਾ ਰਿਸ਼ਤਾ ਕਰਾਂਗੇ, ਫਿਰ ਮਗਰੋਂ ਮਣੀ ਮੰਨੀ ਵੀ ਸੋਚਾਂਗੇ।
ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਵੀਰੇ ਦਾ ਵਿਆਹ ਕਰ ਦਿਓ, ਭਾਬੀ ਨੂੰ ਲਿਆਓ, ਫਿਰ ਕੀ ਹੁੰਦਾ, ਵੀਰਾ ਭਾਬੀ ਨੂੰ ਰੱਖੀ ਰੱਖੋ ਤੇ ਆਪਾਂ ਦੋਨੇ ਖੁਸ਼।
ਨਹੀਂ ਪੁੱਤ, ਭਾਬੀ ਨੇ ਆਪਦੇ ਘਰੇ ਆਉਣਾ, ਤੂੰ ਆਪਦੇ ਘਰੇ ਜਾਣਾ ਹਨਾ। ਜੀ ਤਾਂ ਬਥੇਰਾ ਕਰਦਾ ਪਹਿਲਾਂ ਉਹਦਾ ਕਰ ਦਗੇ, ਪਰ ਉਹ ਕਹਿੰਦਾ ਮਾਂ ਭੈਣ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਆ, ਤੇ ਪਹਿਲਾਂ ਭੈਣ ਨੂੰ ਘਰੋਂ ਉਠਾ ਦਈਏ, ਕੀ ਪਤਾ ਬਗਾਨੀ ਧੀ ਕਿਹੋ ਜਿਹੀ ਆਊਗੀ।
ਕੋਈ ਨਹੀਂ ਮਾਂ, ਮੈਂ ਤਾਂ ਇਹ ਨੌਕਰੀ ਲੱਗਣਾ ਹੈ।
ਆਪਾਂ ਮੁੰਡਾ ਉਹੋ ਜਿਹਾ ਭਾਲ ਲੈਂਦੇ ਹਾਂ ਪੁੱਤ ਜਿਹੜਾ ਤੈਨੂੰ ਪੜ੍ਹਾ ਲੇ, ਨੌਕਰੀ ਲਵਾ ਲੇ, ਫਿਰ ਤਾਂ ਖੁਸ਼ ਆ।
ਨਹੀਂ, ਮੈਂ ਨਹੀਂ ਹਜੇ ਵਿਆਹ ਕਰਾਉਣਾ, ਤੁਸੀਂ ਪਹਿਲਾਂ ਵੀਰੇ ਦਾ ਕਰ ਦਿਓ।
ਪੁੱਤ ਜਿੱਦ ਨਹੀਂ ਕਰਦੇ ਹੁੰਦੇ, ਹੁਣ ਤੋਂ ਲੱਭਣ ਲੱਗਾਂਗੇ ਨਾ, ਸਾਲ ਲੱਗ ਜੂ, ਛੇ ਮਹੀਨੇ ਲੱਗਦੇ ਆ, ਸਾਲ ਲੱਗਦੇ ਆ, ਦੋ ਦੋ ਸਾਲ ਵੀ ਲੱਗ ਜਾਂਦੇ ਆ ਚੰਗੇ ਰਿਸ਼ਤੇ ਲੱਭਣ ਨੂੰ। ਕਿਤੇ ਚੰਗੇ ਮੁੰਡੇ ਧਰੇ ਪਏ ਆ, ਉਹ ਕਿਹੜਾ ਆਪਾਂ ਅੱਜ ਗੱਲ ਕਰ ਲਈ ਵੀ ਭਾਈ ਕੱਲ ਨੂੰ ਮੁੰਡਾ ਮਿਲ ਜੂ ਆਪਾਂ ਨੂੰ। ਉਹਦੇ ਲਈ ਵੀ ਆਪਾਂ ਨੂੰ ਸਾਲ ਭਰ ਭਾਲਣੇ ਪੈਣਗੇ ਮੁੰਡਿਆਂ ਦੇ ਰਿਸ਼ਤੇ। ਨਾ ਇਹ ਉਹੋ ਜਿਹਾ ਮੁੰਡਾ ਭਾਲਾਂਗੇ ਤੈਨੂੰ ਪੜ੍ਹਾਵੇ, ਤੇਰੀ ਨੌਕਰੀ ਲਵਾਵੇ।
ਸਾਰਾ ਦਿਨ ਤੁਸੀਂ ਤਾਂ ਵਿਆਹ ਵਿਆਹ ਕਰਦੇ ਰਹਿੰਦੇ ਹੋ, ਮੈਂ ਨਹੀਂ ਕਰਾਉਣਾ ਇਹ ਜੇ ਵਿਆਹ। ਸਾਰਾ ਦਿਨ ਕਹਿੰਦੇ ਰਹਿੰਦੇ ਆ ਵਿਆਹ ਕਰਾ ਲਾ, ਵਿਆਹ ਕਰਾ ਲਾ।
ਕੀ ਬਣੂ ਆ ਕੁੜੀ ਦਾ? ਖਾ ਲਿਆ ਜਵਾਕਾਂ ਨੇ ਅੱਜ ਕੱਲ੍ਹ ਦਿਆਂ ਨੇ। ਵੀ ਦੱਸ, ਮੇਰਾ ਜੀ ਕਰਦਾ ਤੈਨੂੰ ਸਹੁਰਗੇ ਤੋਰਨ ਨੂੰ, ਪਰ ਨਹੀਂ ਰੱਖ ਸਕਦੇ ਤਾਂ ਸ- ਰੀਤ ਬਣੀ ਵੀ ਹੈ, ਰੀਤ ਮੁਤਾਬਕ ਤੋਰਨੀ ਪੈਣੀ ਹੈ। ਚਲ ਕੋਈ ਨਹੀਂ, ਆਉਂਦਾ ਮਣੀ ਘਰੇ, ਕਰਦੀ ਆ ਉਹਦੇ ਨਾਲ ਗੱਲ, ਕੀ ਕਹਿੰਦਾ। ਇਹ ਤਾਂ ਨਹੀਂ ਕਿਸੇ ਲਾਈਨ ਤੇ ਆਉਂਦੀ ਦੀਦੀ। ਹੋ ਹੋ।
ਹੈਲੋ, ਹਾਂ ਅਮਨ, ਕਿਵੇਂ ਆ? ਅੱਛਾ, ਹੋਰ ਘਰੇ ਸਾਰੇ ਕਿਵੇਂ ਆ? ਸਟੱਡੀ ਕਿਵੇਂ ਚੱਲਦੀ ਹੈ ਤੇਰੀ? ਚੱਲ ਵਧੀਆ। ਹੋਰ ਹੁਣ ਅੱਗੇ ਕੀ ਕਰਨਾ ਤੂੰ? ਅੱਛਾ, ਚੱਲ ਵਧੀਆ। ਹਾਂ, ਸਰਕਾਰੀ ਨੌਕਰੀ ਦੀ ਵੀ ਵਧੀਆ ਹੈ, ਪੋਸਟ ਵਗੈਰਾ ਭਰਦੀ, ਉਸ ਤੋਂ ਬਾਅਦ ਚੱਲ ਤਿਆਰੀ। ਹਾਂ ਯਾਰ, ਬਸ ਠੀਕ ਹੀ ਆ। ਨਹੀਂ ਯਾਰ, ਮੰਮੀ ਕਹਿੰਦੇ ਕਿ ਹੁਣ ਤੂੰ ਬਸ ਪੜ੍ਹਾਈ ਛੱਡ, ਕਿਉਂਕਿ ਹੁਣ ਮੇਰੀ ਐਮ ਏ ਪੂਰੀ ਹੋਣ ਵਾਲੀ ਹੈ। ਮੈਂ ਸੋਚਿਆ ਸੀ ਬੀ ਐਡ ਕਰੂੰਗੀ, ਉਸ ਤੋਂ ਬਾਅਦ ਫਿਰ ਆਪਦੇ ਸਰਕਾਰੀ ਨੌਕਰੀ ਦੀ ਤਿਆਰੀ। ਘਰ ਦੇ ਕਹਿੰਦੇ ਵਿਆਹ ਕਰਵਾ ਲਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਬਸ। ਮੰਮੀ ਨੂੰ ਐਵੇਂ ਆ ਵੀ ਪਿੰਡ ਵਾਲੇ ਕੀ ਕਹਿਣਗੇ, ਕੁੜੀ ਐਡੀ ਵੱਡੀ ਹੋ ਗਈ, ਵਿਆਹ ਕਰ ਦਈਏ ਕਰ ਦਈਏ। ਇੱਕ ਤਾਂ ਲੋਕ ਐਂ ਕਹਿੰਦੇ ਰਹਿੰਦੇ ਆ। ਹੂੰ, ਇਹ ਤਾਂ ਹੈ। ਮੈਂ ਤਾਂ ਕਿਹਾ ਸੀ ਪਹਿਲਾਂ ਵੀਰੇ ਦਾ ਵਿਆਹ ਕਰ ਦੋ, ਭਾਬੀ ਆਜੂ, ਰਹੀ ਚੱਲਾਂਗੇ ਸਾਰਿਆਂ ਨੇ। ਹੁਣ ਮੈਂ ਕੀ ਕਰਾਂ ਦੱਸ, ਸਮਝ ਨਹੀਂ ਆਉਂਦੀ ਮੈਨੂੰ ਤਾਂ। ਤੈਨੂੰ ਪਤਾ ਤਾਂ ਹੈ ਮੈਨੂੰ ਕਿੰਨਾ ਚਾਅ ਪੜ੍ਹਾਈ ਦਾ, ਪੜ੍ਹ ਕੇ ਵੱਡਾ ਅਫਸਰ ਬਣਨਾ, ਸਰਕਾਰੀ ਨੌਕਰੀ ਲੈਣੀ ਆ। ਇੱਕ ਮੇਰੀ ਮਾਂ ਇੰਨਾ emotional ਅੱਤਿਆਚਾਰ ਕਰਦੀ ਆ ਨਾ ਮੇਰੇ ਤੇ, ਅਖੇ ਜੀ ਮੈਂ ਵੀ ਤਾਂ ਕਿਸੇ ਦੀ ਕੁੜੀ ਸੀ, ਮੈਂ ਵੀ ਤਾਂ ਵਿਆਹ ਕੇ ਆਈ ਆ, ਤੈਨੂੰ ਵੀ ਜਾਣਾ ਹੀ ਪੈਣਾ। ਮੈਨੂੰ ਤਾਂ ਐਂ ਸੀ ਇਹ ਮੈਨੂੰ ਬੀ ਐਡ ਕਰਵਾਉਣਗੇ, ਐਮ ਏ ਐਮ ਏ ਦੇ ਰਿਜ਼ਲਟ ਤੋਂ ਬਾਅਦ ਬੀ ਐਡ ਕਰਵਾਉਣਗੇ, ਪਰ ਮੈਨੂੰ ਨਹੀਂ ਲੱਗਦਾ ਇਹ ਕਰਵਾਉਣਗੇ। ਇਹ ਤਾਂ ਮੇਰਾ ਟੇਚੀ ਬੰਨੀ ਬੈਠੇ ਨੇ। ਹੁਣੇ ਕ ਉੱਥੋਂ ਆਈ ਸੀ ਇੱਕ ਟਿਊਸ਼ਨ ਤੋਂ ਪੜ੍ਹ ਕੇ, ਆਉਣ ਸਾਰ ਕਹਿੰਦੇ ਕਿ ਵਿਆਹ, ਤੇਰੇ ਨਾਲ ਰਿਸ਼ਤੇ ਦੀ ਗੱਲ ਕਰਨੀ ਹੈ, ਰਿਸ਼ਤੇ ਦੀ ਗੱਲ। ਚਾਹ ਪਾਣੀ ਪੁੱਛਦੇ ਨਹੀਂ ਬਸ ਜੀ। ਅਖੇ ਜੀ ਧੀਆਂ ਤਾਂ ਰਾਜੇ ਰਾਣੀਆਂ ਨੇ ਵੀ ਨਹੀਂ ਰੱਖੀਆਂ। ਹੁਣ ਮੈਂ ਕੀ ਕਰਾਂ? ਇੰਨਾ ਮਤਲਬ ਵੀ ਕਹਿੰਦੇ ਰਹਿੰਦੇ ਆ ਕਰਵਾ ਲਾ, ਕਰਵਾ ਲਾ। ਪਤਾ ਨਹੀਂ ਅਗਲਾ ਮੁੰਡਾ ਕਿਹੋ ਜਿਹਾ ਹੋਊ। ਕਹਿੰਦੇ ਲੈ ਹੁਣ ਤੇਰੇ ਲਈ ਰਿਸ਼ਤਾ ਲੱਭਦੇ ਹਾਂ, ਛੇ ਮਹੀਨੇ ਲੱਗਣਗੇ, ਸਾਲ ਲੱਗਣਗੇ, ਵਧੀਆ ਮੁੰਡਾ ਲੱਭਾਂਗੇ। ਅਤੇ ਜੇ ਵਧੀਆ ਮੁੰਡਾ ਮਿਲਿਆ ਨਾ ਫੇਰ? ਸਾਰਾ ਦਿਨ ਕਿਚ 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 ਕਰਦੇ ਰਹਿੰਦੇ ਆ, ਮੇਰੇ ਤਾਂ ਦਿਮਾਗ ਖਰਾਬ ਹੋ ਗਿਆ।
ਚਲ ਠੀਕ ਹੈ, ਆਪਾਂ ਮਿਲਦੇ ਹਾਂ ਫਿਰ, ਮੈਂ ਮਿਲ ਕੇ ਗੱਲ ਕਰਦੀ ਹਾਂ। Okay, bye.
ਯਾਰ ਗਰਮੀ ਕਿੰਨੀ ਆ।
ਆ ਗਿਆ ਵੀਰੇ ਤੂੰ?
ਆ ਗਿਆ ਰੌਣਕ। ਰੌਣਕ, ਪਾਣੀ ਲੈ ਗਿਆ ਠੰਡਾ ਜਿਹਾ ਜਾ ਕੇ ਫਰਿੱਜ ਤੋਂ।
ਵੀਰੇ, ਆਪ ਚੱਕ ਕੇ ਪੀ ਲੈਣਾ, ਤੈਨੂੰ ਪਤਾ ਨਹੀਂ ਮੈਂ ਪੜ੍ਹੀ ਜਾਂਦੀ ਆ।
ਆਹ ਤੂੰ ਕੀ ਕੀੜੇ ਜੇ ਮਰੀ ਜਾਂਦੀ ਆ? ਮੈਨੂੰ ਤਾਂ ਲੱਗਦਾ ਨੀ ਕੋਈ ਕੰਮ ਦੀ ਚੀਜ਼ ਆ। ਇਹ ਰੱਖ ਦੇ ਕਿਤਾਬਾਂ ਦੀਆਂ, ਪਾਣੀ ਲਿਆ ਜਾ ਸਿਆਣੀ ਬਣ ਕੇ।
ਵੀਰੇ, ਤੈਨੂੰ ਪਤਾ ਮੇਰਾ ਐਮਏ ਦਾ ਰਿਜ਼ਲਟ ਆਉਣ ਵਾਲਾ ਤੇ ਇਸ ਤੋਂ ਬਾਅਦ ਮੈਂ ਬੀਐਡ ਕਰਨੀ ਆ, ਫਿਰ ਮੈਂ ਬਣ ਜੂਗੀ ਟੀਚਰ।
ਰੌਣਕ, ਮੈਨੂੰ ਪਤਾ ਹੈ ਵੀ ਤੂੰ ਬੀਐਡ ਕਰਨੀ ਆ, ਤੈਨੂੰ ਆਪਦੀ ਬੀਐਡ ਤਾਂ ਦਿਸਦੀ ਐ।
ਹੂੰ
ਤੈਨੂੰ ਖੇਤਾਂ 'ਚੋਂ ਗਰਮੀ 'ਚ ਆਇਆ ਬੰਦਾ ਨਹੀਂ ਦਿੰਦਾ। ਉਹ ਪਾਣੀ ਪਿਆ ਦੇ, ਕੀ ਮਰ ਚੱਲੀ ਆ ਦੱਸ।
ਵੀਰੇ, ਆਪੇ ਹੀ ਪੀ ਲਾ ਪਾਣੀ। ਤੇ ਨਾਲੇ ਇੱਕ ਗੱਲ ਹੋਰ, ਬੋਤਲ ਭਰੀ ਪਈ ਆ, ਪੀ ਕੇ ਤੇ ਬੋਤਲ ਵੀ ਭਰ ਕੇ ਰੱਖ ਦੀ ਵਾਪਸ ਫਰਿੱਜ 'ਚ।
ਆਹ ਬਹੁਤ ਸਿਆਣੀ ਆ। ਉਰੇ ਦਿਖਾਈ ਕੀ ਲਿਖਿਆ, ਇੱਕ ਮਿੰਟ ਪੜ੍ਹ ਲੈਂਦੇ। ਉਹ ਆਹ ਕੀ ਲਿਖਿਆ ਯਾਰ, ਕਿਤਾਬ ਉੱਚੀ ਬਾਹਲੀ ਹੋ ਗਈ।
ਵੀਰੇ, ਇੱਧਰ ਫੜਾਓ।
ਪਹਿਲਾਂ ਪਾਣੀ ਲੈ ਕੇ ਆ, ਫਿਰ ਫਿਰ ਕਿਤਾਬ।
ਵੀਰੇ, ਆਪੇ ਪੀ ਲਓ ਤੁਸੀਂ।
ਉਹ ਮੈਨੂੰ ਤਾਂ ਪੜ੍ਹ ਲੈਂਦੇ, ਸਮਝਦਾ ਕੁਛ ਆਉਂਦੀ ਨਹੀਂ ਇਹ 'ਚ ਕੀ ਲਿਖਿਆ ਕੀ।
ਤੈਨੂੰ ਕੀ ਸਮਝੋ, ਬਾਰਵੀਂ ਫੇਲ ਨਾ ਹੋਵੇ ਤਾਂ।
ਮਿਹਣੇ ਮਾਰਦੀਆਂ ਹੈ। ਸੜਕ ਮਾਰਗਾਂ ਦਾ ਕੀ ਮਹੱਤਵ ਹੈ?
ਇੱਧਰ ਫੜਾ, ਤੇਰੇ ਪੱਲੇ ਨਹੀਂ ਪੈਣਾ ਕੁਛ।
ਸੜਕਾਂ
ਤੂੰ ਜਾ ਤੇ ਪਾਣੀ ਪੀ ਤੇ ਡੰਗਰਾਂ ਨੂੰ ਪੱਠੇ ਪਾ।
ਦੱਸ ਤਾਂ ਸਹੀ ਆ, ਸੜਕ ਮਾਰਗ ਸੜਕ ਸੜਕ ਮਾਰਗਾਂ ਦਾ ਕੀ ਮਹੱਤਵ ਹੈ ਇਹਦਾ ਦੱਸ।
ਹੋ ਹੋ, ਥੱਕ ਜਾਈਦਾ ਕਿਤੇ ਜਾਈਦਾ ਤਾਂ। ਲੈ ਆਓ ਬੈਠੇ ਆ, ਸਾਰਾ ਦਿਨ ਕੁੱਕੜਾਂ ਵਾਂਗੂ ਕੁੜ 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 ਕਰੀ ਜਾਣਗੇ। ਕੋਈ ਕੰਮ ਧੰਦਾ ਕਰ ਲਿਆ ਕਰੋ।
ਜਾਂ ਪਾਣੀ ਲੈ ਕੇ ਆ।
ਆਪੇ ਪੀ ਲੋ ਚੱਕ ਕੇ, ਤੇ ਨਾਲੇ ਬੋਤਲ ਵੀ ਭਰ ਕੇ ਰੱਖ ਦਿਓ।
ਬਸ ਕਰਿਆ ਕਰੋ, ਸ਼ਰਮ ਮੰਨਿਆ ਕਰੋ। ਕੁੱਕੜਾਂ ਵਾਂਗੂ ਲੜਦੇ ਹੀ ਰਹਿੰਦੇ ਆ ਸਾਰਾ ਦਿਨ, ਨਿਆਣੇ ਨਹੀਂ ਹੈਗੇ ਹੁਣ ਤੁਸੀਂ।
ਮੰਮੀ, ਆਈ ਨਹੀਂ ਹਟਦਾਗਾ, ਇਹਨੂੰ ਛੇੜੀ ਆਂਦਾ।
ਮਾਂ ਮੇਰੀ ਗੱਲ ਸੁਣ, ਮੈਂ ਖੇਤੋਂ ਆਇਆ ਹੁਣ ਤੇ ਗਰਮੀ ਇੰਨੀ ਆ, ਪਾਣੀ ਦਾ ਗਲਾਸ ਮੰਗਿਆ, ਪਾਣੀ ਨਹੀਂ ਲੈ ਕੇ ਆਂਦੀ।
ਆਪੇ ਪੀ ਲੈ ਚੱਕ ਕੇ।
ਚੜੈਲ ਜੀ ਨਾ ਹੋਵੇ ਤਾਂ ਕਰਦੀ ਵੇਖੀ ਆ।
ਤੇ ਫੇਰ ਕਿੱਡੀ ਕੀ ਗੱਲ ਆ, ਵੀਰ ਆ ਥੱਕੇ ਟੁੱਟਿਆ ਆ, ਪਾਣੀ ਦੀ ਘੁੱਟ ਲਿਆ ਦੇ।
ਮੰਮੀ, ਆਪੇ ਪੀ ਲੈ। ਉੱਤੋਂ ਮੇਰੇ ਕਿਤਾਬਾਂ ਖੋ ਕੇ ਕਹਿੰਦਾ ਤੂੰ ਨਹੀਂ ਪੜ੍ਹਨਾ, ਆਏ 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 ਆਇਆ।
ਕੁਛ ਨਹੀਂ ਮਾਤਾ, ਵੈਸੇ ਖੋਲੀ ਬੈਠੀ ਸੀ ਕਿਤਾਬਾਂ ਤਾਂ, ਪੜ੍ਹਦੀ ਤਾਂ ਕੁਛ ਹੈ ਨਹੀਂ।
ਆਉਂਦੀ ਨੂੰ ਨਾ ਹੋਰ ਹੀ ਤੁਹਾਡਾ ਨੀ ਕੁੱਕੜਾਂ ਵਾਲਾ ਕਾਣਾ ਲੋਟ ਆਉਂਦਾਗਾ। ਖੜੀ ਹੋ, ਪਾਣੀ ਲੈ ਕੇ ਆ, ਨਾ ਮੈਨੂੰ ਘੁੱਟ ਲਿਆ ਦੇ।
ਸਾਰਾ
ਗਾਲ ਘਰੇ ਬੈਠੀ ਵੀ ਐ ਹੁਕਮ ਚਲਾ ਦਿਆ ਕਰੀ।
ਇਹ ਮਾਂ ਐਂ ਕਰਦੀ ਆ, ਆਪਾਂ ਨੂੰ ਤਾਂ ਪਾਗਲ ਸਮਝਦੀ ਆ, ਪਤਾ ਨਹੀਂ ਕੀ ਇਹਨੇ ਐਮਏ ਕਰ ਲਈ। ਇਹਦਾ ਮਾਤਾ ਪਾਣੀ ਫੜਾਉਣ ਤੋਂ ਵੀ ਚੱਲਦੀ ਆ। ਮੈਨੂੰ ਪਤਾ ਕੀ ਕਹਿੰਦੀ? ਕਹਿੰਦੀ ਤੂੰ ਬਾਰ੍ਹਵੀਂ ਫੇਲ ਆ। ਮੈਨੂੰ ਨਹੀਂ ਪਤਾ ਮਾਂ,
ਸਾਰਾ ਦਿਨ ਤੁਹਾਡਾ ਤਾਂ ਆਹੀ ਕੁੱਤੀ ਚੀਕਣ ਲੋਟ ਆਉਂਦਾ, ਕਿੱਦੇ ਬੰਦਾ ਬਣੋਗੇ?
ਮੈਨੂੰ ਨਹੀਂ ਪਤਾ ਮਾਤਾ, ਮੇਰਾ ਮੇਰਾ ਬਾਰ੍ਹਵੀਂ ਦਾ ਦਾਖਲਾ ਭਰ, ਮੈਂ ਦੁਬਾਰਾ ਬਾਰ੍ਹਵੀਂ ਕਰਨੀ ਆ। ਮੈਨੂੰ ਪਾਸ ਹੋ ਕੇ ਦਿਖਾਉਣਾ ਇਹਨੂੰ ਚੁੜੇਲ ਜੀ ਨੂੰ।
ਚਲੋ ਜਿਵੇਂ ਤੁਹਾਡੇ ਮਨ ਦੀਆਂ ਆਉਂਦੀਆਂ ਕਰ ਲਓ ਭਾਈ।
ਕੀ ਕਰ ਗਿਆ ਆਪਾਂ ਇਹਦਾ ਇਹਨੂੰ? ਆਪਾਂ ਐਂ ਕਰਦੇ ਆ ਮਾਤਾ, ਮੇਰੇ ਕੋਲ ਸਕੀਮ ਹੈ ਇੱਕ, ਛੇਤੀ ਵਿਚੋਲਾ ਭਾਲਦੇ ਆ, ਇਹਨੂੰ ਆਪਾਂ ਛੇਤੀ ਵਿਆਹ ਕੇ ਤੋਰ ਦਿੰਦੇ ਆ, ਫਿਰ ਆਪਾਂ ਮਾਂ ਪੁੱਤ ਘਰੇ ਐਸ਼ ਕਰਾਂਗੇ।
ਆ ਲਓ ਮੰਮੀ, ਪਾਣੀ ਪੀ ਲਓ।
ਪਹਿਲਾਂ ਵੀਰ ਨੂੰ ਦੇ। ਆ ਲੈ ਪੁੱਤ।
ਨਹੀਂ ਮੰਮੀ, ਤੁਸੀਂ ਪੀਓ।
ਨਹੀਂ ਨਹੀਂ ਪੁੱਤ, ਲੈ ਪਾਣੀ।
ਵੇਖਿਆ
ਆਏ ਨਾ ਕਰਿਆ ਕਰ, ਉਹ ਵੱਡਾ ਵੀਰ ਆ, ਸਾਰਾ ਦਿਨ ਮਿੱਟੀ 'ਚ ਮਿੱਟੀ ਹੁੰਦਾ, ਆਪਾਂ ਵੀ ਇਹਦੇ ਸਿਰ ਤੇ ਰਾਣੀਆਂ।
ਇੰਨਾ ਸੋਚ ਆਪਣਾ ਕੌਣ ਆ? ਮੈਂ ਤਾਂ ਤੁਹਾਨੂੰ ਸਿਆਣੇ ਸਮਝਦੀ ਸੀ, ਤੁਸੀਂ ਤਾਂ ਜਮਾਂ ਹੀ ਡੰਗਰ ਨਿਕਲ ਗਏ। ਇੰਨਾ ਸੋਚੋ ਵੀ ਮੈਂ ਤੁਹਾਨੂੰ, ਤੁਹਾਡਾ ਤਾਂ ਨਿੱਕੇ ਹੁੰਦਿਆਂ ਦਾ ਪਿਓ ਛੱਡ ਕੇ ਤੁਹਾਨੂੰ ਤੁਰ ਗਿਆ ਤੇ ਮੈਂ ਤੁਹਾਨੂੰ ਕਿਵੇਂ ਪਾਲਿਆ। ਮੰਨ ਲਓ ਮੈਨੂੰ ਕੱਲ ਨੂੰ ਕੁਝ ਹੁੰਦਾ, ਤੁਸੀਂ ਕੱਲ ਨੂੰ ਘਰ ਕਿੱਥੋਂ ਚਲਾ ਲਓਗੇ?
ਉਹ ਨਹੀਂ ਮਾਂ, ਤੂੰ ਇਹੋ ਜਿਹੀਆਂ ਗੱਲਾਂ ਕਿਉਂ ਕਰਦੀ ਆ?
ਨਹੀਂ ਮਾਂ।
ਅਸੀਂ ਤੈਨੂੰ ਕੁਛ ਨਹੀਂ ਆਉਣ ਦੇਣਾ ਚਾਹੁੰਦੇ ਜੀ ਸਾਡੇ। ਤੂੰ ਐਵੇਂ ਨਾ ਟੈਨਸ਼ਨ ਲਿਆ ਕਰ। ਆਪਾਂ ਇਹਦਾ ਵਧੀਆ ਰਿਸ਼ਤਾ ਵੇਖ ਕੇ ਇਹਨੂੰ ਤੋਰਦੇ ਆ ਇੱਥੋਂ, ਤੇ ਆਪਾਂ ਦੋਵੇਂ ਮਾਂ ਪੁੱਤ ਫਿਰ ਖੁਸ਼-ਖੁਸ਼ ਰਵਾਂਗੇ ਘਰੇ। ਇਹਦੀ ਟੈਚੀ ਬੰਨੀ ਤਾਂ ਪਈ ਆ।
ਆ ਜਿਹੜੇ ਤੁਸੀਂ ਆਹ ਕਰਦੇ ਆ, ਦਸ ਮਿੰਟ ਨਹੀਂ ਬਾਹਰ ਨਿਕਲਣ ਦਿੰਦੇ ਮੈਨੂੰ।
ਨਹੀਂ ਨਹੀਂ ਕੋਈ ਨਹੀਂ ਮਾਂ, ਤੂੰ ਟੈਨਸ਼ਨ ਨਾ ਮੰਨ। ਐਵੇਂ ਬਸ ਕੁੜੀਏ ਪਹਿਲਾਂ ਹੀ ਪਾਣੀ ਫੜਾ ਦੇ, ਤੈਨੂੰ ਕਿਹਾ ਸੀ ਨਾ ਮਾਂ ਗੁੱਸਾ ਕਰੂਗੀ। ਚੁੜੇਲ ਜੀ ਕਰਦੀ ਵੇਖ ਕੀ ਐ। ਨਾਲੇ ਮੈਂ ਦਾਖਲਾ ਭਰਨਾ ਬਾਰ੍ਹਵੀਂ ਦਾ, ਹੁਣ ਪੈਸੇ ਕਾਹਦੇ ਰੱਖਦੀ। ਤੇ ਮਾਂ ਮੇਰੀ ਗੱਲ ਸੁਣ, ਆਪਾਂ ਕਰਦੇ ਹਾਂ ਕੋਈ ਹੱਲ। ਮੈਂ ਜੀਤੇ ਕੋਲ ਜਾਂਦਾ ਬਾਈ ਕੋਲੇ, ਤੇ ਮੈਂ ਕੋਈ ਰਾਇ ਕਰੂੰਗਾ, ਤੇ ਆਪਾਂ ਨਾ ਫਿਰ ਸਾਰਾ ਕੁਝ ਸੈੱਟ ਕਰਦੇ ਹਾਂ। ਤੇਰੀ ਟੈਨਸ਼ਨ ਲਾਉਣੇ ਆਪਾਂ ਦਿਮਾਗ ਤੋਂ ਜਿਹੜੀ ਹੈਗੀ ਹੈ। ਠੀਕ ਹੈ, ਮੈਂ ਜਾਨਾ।
ਮੰਮੀ, ਤੁਸੀਂ ਇੰਨੀ ਟੈਨਸ਼ਨ ਨਾ ਲਿਆ ਕਰੋ, ਅਸੀਂ ਦੋਨੇ ਹੈਗੇ ਆ ਨਾ ਤੁਹਾਡਾ ਖਿਆਲ ਰੱਖਣ ਲਈ।
ਤੁਸੀਂ ਦੋਨੇ ਲੜਦੇ ਵੀ ਕੁੱਕੜਾਂ ਵਾਂਗੂ ਆ।
ਕੋਈ ਨਾ ਮੰਮੀ, ਵੀਰੇ ਦਾ ਵਿਆਹ ਕਰ ਦੋ ਪਹਿਲਾਂ, ਮੈਂ ਤੇ ਭਾਬੀ ਅਸੀਂ ਕੰਮ ਕਰਿਆ ਕਰਾਂਗੇ, ਤੁਹਾਨੂੰ ਕਿਸੇ ਕੰਮ ਦੀ ਟੈਨਸ਼ਨ ਨਹੀਂ ਲੈਣੀ।
ਚੱਲ ਕੋਈ ਨਹੀਂ, ਬਾਹਲੀ ਸਿਆਣੀ ਨਾ ਬਣ। ਆ ਚੱਕ ਸਬਜੀ।
ਕੱਦੂ ਰੋਜ਼ ਰੋਜ਼ ਕੱਦੂ ਕੱਦੂ ਕੱਦੂ, ਉਦੋਂ ਹਟੋਗੇ ਜਦੋਂ ਅਸੀਂ ਕੱਦੂ ਵਾਂਗੂ ਹਰੇ ਹੋਗੇ।
ਉਹ ਜੀਤੇ,
ਕਿਉਂ ਮਣੀ?
ਹਾਂ ਠੀਕ ਹੈ, ਤੂੰ ਸੁਣਾ ਕੀ ਹਾਲ ਚਾਲ?
ਠੀਕ ਹੈ ਠੀਕ ਹੈ, ਹੋਰ?
ਕੀ ਬਣਾਈ ਨਾ?
ਕੁਛ ਨਹੀਂ, ਵੈਸੇ ਲੰਮੇ ਪਿਆ ਸੀ।
ਮੈਂ ਯਾਰ ਵਿਹਲਾ ਬੈਠਾ ਸੀ ਘਰੇ, ਮੈਂ ਤੇਰੇ ਕੋਲ ਗੇੜਾ ਹੀ ਮਾਰਿਆ ਅੱਗੇ।
ਜੀ ਆਇਆਂ ਨੂੰ, ਜੀ ਆਇਆਂ ਨੂੰ। ਕਿਵੇਂ ਆਉਣਾ ਹੋਇਆ?
ਉਹ ਯਾਰ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਪਹਿਲਾਂ ਮੈਨੂੰ ਦੱਸ, ਪਾਣੀ ਮੰਗਵਾਵਾਂ?
ਨਹੀਂ ਨਹੀਂ, ਪਾਣੀ ਦੀ ਕੋਈ ਲੋੜ ਨਹੀਂ ਯਾਰ, ਘਰੇ ਪਾਣੀ ਪੀ ਕੇ ਹੀ ਆਇਆ।
ਠੀਕ ਠੀਕ ਹੈ।
ਤੇ ਅਸਲ ਨਾ ਗੱਲ ਆਏ ਸੀ ਯਾਰ, ਆਪਣੀ ਘਰੇ ਮਾਤਾ ਨਾਲ ਹੋ ਰਹੀ ਸੀ ਗੱਲ, ਤੇ ਮਾਤਾ ਤੈਨੂੰ ਪਤਾ ਵੀ ਸੰਸਾ ਬਹੁਤ ਕਰਦੀ ਰੌਣਕ ਦਾ ਯਾਰ, ਰਿਸ਼ਤੇ ਨੂੰ ਲੈ ਕੇ।
ਅੱਛਾ। ਹਾਂ
ਤੇ ਉਹ ਸਾਰਾ ਦਿਨ ਹੀ ਯਾਰ ਉਹ ਗੱਲ ਕਰਦੀ ਰਹਿੰਦੀ ਹੈ ਵੀ ਵਧੀਆ ਘਰ ਮਿਲ ਜੇ, ਕਿਵੇਂ ਕਰਕੇ। ਜਦੋਂ ਵੀ ਕੋਈ ਗੱਲ ਹੁੰਦੀ ਹੈ ਰੌਣਕ ਦਾ ਜ਼ਿਕਰ ਹੁੰਦਾ ਹੀ ਹੁੰਦਾ ਯਾਰ।
ਯਾਰ,
ਤੇ ਯਾਰ ਹੁਣ ਮੈਂ, ਹਾਂ ਇਹ ਵੀ ਹੈ ਨਾ, ਬਾਕੀ ਉਹਦਾ ਰਿਜ਼ਲਟ ਹੁਣ ਵਧੀਆ ਆ ਜੂ ਯਾਰ ਐਮ ਏ ਦਾ।
ਕੁੜੀ ਦੀ ਉਮਰ ਵੀ ਹੋ ਗਈ ਵਿਆਹੁਣ ਵਾਲੀ।
ਤੇ ਆਪਾਂ ਕਹਿੰਦੇ ਹਾਂ ਵੀ ਰਿਸ਼ਤਾ ਇਹੋ ਜਿਹਾ ਭਾਲ ਲਈਏ ਜਿਹੜਾ ਬੀ ਐਡ ਗਾਂਹ ਬੰਦਾ ਕਰਾ ਹੀ ਦੇਵੇ, ਤੇ ਨਾਲੇ ਕੁੜੀ ਆਪਦੇ ਘਰੇ ਜਾ ਵੜੇ, ਹਨਾ।
ਅੱਛਾ। ਯਾਰ, ਆਪਣੇ ਗਵਾਂਢ ਪਿੰਡ ਨਾ
ਹੂੰ।
ਤਾਈ ਅਮਰੋ ਹੈਗੀ, ਉਹਨੇ ਚੰਗੇ ਰਿਸ਼ਤੇ ਕਰਵਾਏ ਨੇ ਤੇ ਉਹਦੇ ਰਿਸ਼ਤੇ ਕਰਵਾਏ ਸਾਰੇ ਚੜੇ ਵੀ ਨੇਪਰੇ ਹੀ ਆ।
ਅੱਛਾ। ਹੂੰ। ਅੱਛਾ।
ਹਾਂ, ਮੈਂ ਗੱਲ ਕਰਦਾ ਉਹਦੇ ਨਾਲ ਜਾ ਕੇ ਤੇ ਮੈਂ ਤੈਨੂੰ ਨੰਬਰ ਦਿੰਦਾ।
ਹੂੰ। ਠੀਕ ਹੈ।
ਹਾਂ, ਤੇ ਤੂੰ ਉਹਦੇ ਨਾਲ ਗੱਲ ਕਰ ਲਈ ਇੱਕ ਵਾਰੀ, ਖੁੱਲ੍ਹ ਕੇ ਗੱਲ ਕਰ ਲਈ, ਸਾਰੀ ਗੱਲ ਦੱਸ ਦੀ ਉਹਨੂੰ।
ਹਾਂ, ਵਧੀਆ ਨਾ, ਉਹ ਵਧੀਆ ਕਰਾਉਂਦੀ ਹੈ।
ਆਪਾਂ ਵੇਖ ਲਾਂਗੇ, ਜਿਵੇਂ ਆਪਾਂ ਨੂੰ ਸੈੱਟ ਲੱਗੇ ਆਪਾਂ ਉਵੇਂ ਕਰ ਲਾਂਗੇ।
ਹਾਂ ਹਾਂ ਹਾਂ, ਇਹ ਗੱਲ ਸਹੀ ਹੈ ਬਾਈ।
ਹਾਂ, ਪਰ ਦਸ ਪਾ ਦੂਗੀ ਉਹ ਆਪਾਂ ਨੂੰ।
ਠੀਕ ਹੈ।
ਹਾਂ,
ਤੇ ਤੂੰ ਐਂ ਕਰੀ, ਉਹਨਾਂ ਨੂੰ ਫੋਨ ਲਾ ਦੀ ਇੱਕ ਵਾਰ ਵੀ ਅਸੀਂ ਫੋਨ ਕਰਾਂਗੇ ਅਮਰੋ ਨੂੰ, ਹਨਾ?
ਮੈਂ ਜਾ ਹੀ ਆਊਂਗਾ ਉਹਦੇ ਕੋਲੇ।
ਬਸ ਫਿਰ ਜਾਇਆ ਤਾਂ ਬਾਹਲੀ ਵਧੀਆ ਗੱਲ ਹੈ ਯਾਰ।
ਹਾਂ, ਮੈਂ ਸ਼ਹਿਰ ਜਾਣਾ ਹੀ ਹੈ ਤੇ ਜਾਂਦਾ ਪਿੰਡ 'ਚ ਹੋ ਜੂ ਉਹਨਾਂ ਦੇ।
ਹਾਂ ਹਾਂ, ਠੀਕ ਹੈ, ਠੀਕ ਹੈ ਬਾਈ, ਇਹ ਤਾਂ ਬਹੁਤ ਵਧੀਆ ਗੱਲ ਹੋ ਜੂਗੀ ਯਾਰ।
ਠੀਕ। ਹਾਂ ਹਾਂ ਹਾਂ,
ਇਹ ਤੂੰ ਐਂ ਕਰੀ, ਮੈਨੂੰ ਨਾ ਹੁਣ ਨੰਬਰ ਸੈਂਡ ਕਰ ਦੀ।
ਮੈਂ ਤੈਨੂੰ ਨੰਬਰ ਸੈਂਡ ਕਰਦਾ ਜਾ ਕੇ।
ਹਾਂ, ਫਿਰ ਮੈਂ ਲਾਉਂਗਾ ਅਮਰੋ ਨੂੰ ਨਾਲ, ਹਨਾ?
ਹਾਂ ਹਾਂ ਹਾਂ, ਠੀਕ।
ਨਾਲੇ ਆ ਜੀ ਬਾਹਰ ਫਿਰ ਨਹਾ ਧੋ ਕੇ।
ਤੂੰ ਚਾਹ ਤਾਂ ਪੀ ਜਾ ਹੁਣ।